ਮੁੰਡੇ ਰੱਖੇ ਹੁੰਦੇ ਦੁਕਾਨ ਤੇ, ਉਹਨਾਂ ਨੂੰ ਵੀ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਵੀ ਸਾਡੀ ਨੌਲੇਜ ਤੋਂ ਬਿਨਾਂ, ਉਹਨੂੰ ਤਾਂ ਇਹੀ ਦੱਸ ਦਿਓ ਵੀ ਡਾਕਟਰ ਦੀ ਪਰਚੀ ਤੋਂ ਬਿਨਾਂ ਦਵਾਈ ਦੇਣੀ ਨਹੀਂ ਹੈਗੀ। ਪਹਿਲਾ ਤਾਂ ਅਸੂਲ ਤਾਂ ਇਹੀ ਹੁੰਦਾ। ਇੱਕ ਤੁਸੀਂ ਆਪਣੇ ਜਿਹੜਾ ਕਾਊਂਟਰ ਹੈਗਾ, ਜਿੱਥੋਂ ਤੁਸੀਂ ਮੇਨ ਡੀਲ ਕਰਦੇ ਹੋ, ਉੱਥੇ CCTV ਜ਼ਰੂਰ ਲਗਾਓ। ਕਈ ਵਾਰੀ ਕੋਈ ਦਵਾਈ ਦਾ ਰਿਐਕਸ਼ਨ ਹੋ ਜਾਂਦਾ, ਉਹ ਝੂਠ ਹੀ ਇਲਜ਼ਾਮ ਲਗਾ ਦਿੰਦਾ ਵੀ ਤੁਹਾਡੇ ਤੋਂ ਲੈ ਕੇ ਗਿਆ ਸੀਗਾ। ਤੁਹਾਡੇ ਕੋਲ CCTV footage ਹੋਏਗੀ ਤਾਂ ਤੁਸੀਂ ਕਹਿ ਸਕਦੇ ਹੋ, ਭਾਈ ਸਾਹਿਬ ਦੱਸੋ। ਲੱਗ ਜਾਂਦੇ ਆ ਕੁਝ ਲੋਕ ਵੀ ਇਹ ਸਿਗਨੇਚਰ ਕੈਪਸੂਲ ਆਮ ਵਿਕਦਾ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਵੀ ਸਾਲਾ NDPS 'ਚ ਤਾਂ ਆਉਂਦਾ ਨਹੀਂ, ਇਹਨੂੰ ਵੇਚੋ। ਇੱਕ ਪੱਤਾ ਦੇਤਾ, ਦੋ ਪੱਤਾ ਦੇਤਾ। ਜਿਹੜੀ ਸ਼ਡਿਊਲਡ H 'ਚ ਆਉਂਦੀਆਂ ਡਰੱਗਸ, ਤੁਹਾਨੂੰ ਪਤਾ ਹੀ ਹੈ ਕਿਹੜੀਆਂ ਨੇ, ਪਤਾ ਹੈ ਨਾ? ਸ਼ਡਿਊਲਡ H 'ਚ ਜਿਹੜੀ ਡਰੱਗਸ ਆਉਂਦੀਆਂ ਨੇ, ਉਹ ਆਪਾਂ ਬਿਨਾਂ ਡਾਕਟਰ ਦੀ ਪਰਚੀ ਤੋਂ ਦੇਣੀ ਹੋਣੀ ਹੈਗੀ। ਦੇਣ ਨੂੰ ਤੁਸੀਂ ਟਰਾਮਾਡੋਲ ਵੀ ਦੇ ਸਕਦੇ ਹੋ ਕਿਸੇ ਨੂੰ, ਦੇਣ ਨੂੰ ਤੁਸੀਂ ਅਲਪਰਾਜ਼ੋਲਮ ਵੀ ਦੇ ਸਕਦੇ ਹੋ। ਜੇ ਡਾਕਟਰ ਕਿਸੇ ਨੂੰ ਲਿਖਦਾ ਹੈ ਵੀ ਇਹਨੂੰ ਇਹ ਇੱਕ ਰਾਤ ਨੂੰ ਇੱਕ ਡੋਜ਼ ਰਾਤ ਨੂੰ ਅਲਪਰਾਜ਼ੋਲਮ ਦੀ ਜ਼ਰੂਰੀ ਹੈ, ਉਹਨੂੰ ਕੋਈ ਮਾਨਸਿਕ ਪ੍ਰੋਬਲਮ ਹੈਗੀ ਹੈ। ਦੀ ਕਲੀਅਰ ਕੱਟ ਹਦਾਇਤਾਂ ਨੇ, ਮਾਨਯੋਗ DGP ਸਾਹਿਬ ਦੇ ਹੁਕਮ ਨੇ ਤੇ ਆਪਣੀ SSP ਸਾਹਿਬ ਸ੍ਰੀ ਵਰੁਣ ਸ਼ਰਮਾ ਜੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰ ਰਹੇ ਹਾਂ। ਇਸ ਜਿਹੜੀ ਸਾਰੀ ਮੁਹਿੰਮ ਚੱਲ ਰਹੀ ਹੈ, ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਡਰੱਗਸ ਦੇ ਪੂਰਨ ਰੂਪ ਤੋਂ ਖਾਤਮੇ ਲਈ ਅਸੀਂ ਅਲੱਗ-ਅਲੱਗ ਆਪਣੇ ਤੌਰ ਤੇ ਕਾਰਵਾਈਆਂ ਕਰ ਰਹੇ ਹਾਂ, ਜਿਹਦੇ ਵਿੱਚ ਡਰੱਗਸ ਪੈਡਲਰ ਨੇ, ਸਮਗਲਰ ਨੇ, ਉਹਨਾਂ ਤੇ ਪਰਚੇ ਦੇਣੇ, ਉਹਨਾਂ ਤੇ ਕਾਰਵਾਈ ਕਰਨੀ ਆ, ਹਾਊਸ ਸਰਚ ਕਰਨੇ ਤੇ ਜਿਹੜੇ ਡਰੱਗਸ ਖਾਂਦੇ ਨੇ, ਕੋਈ ਐਡਿਕਟ ਨੇ, ਉਹਨਾਂ ਦੀ ਕਾਉਂਸਲਿੰਗ ਕਰਕੇ ਇਲਾਜ ਕਰਵਾਉਣਾ, ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਹੈ ਇਹਨਾਂ ਨਾਲ ਮੀਟਿੰਗ ਕਰਨੀ ਵੀ ਤੁਸੀਂ ਕਿਹੜੀਆਂ-ਕਿਹੜੀਆਂ ਡਰੱਗਸ ਕੀ, ਤੇ ਇਸ ਤਹਿਤ ਇਹਨਾਂ ਤਹਿਤ ਇਹ ਬੁਲਾਏ ਗਏ ਸੀਗੇ ਅੱਜ। ਨਹੀਂ, ਉਹ ਚਲੋ ਮਿਲਣਾ ਮਿਲ ਜਾਂਦੀ ਹੁੰਦੀ ਆ, ਰਿਕਵਰੀਆਂ ਹੋ ਜਾਣਗੀਆਂ, ਅੱਜ ਨਹੀਂ ਹੋਈ ਅਗਲੀ ਵਾਰ ਹੋਣਗੀਆਂ, ਰਿਕਵਰੀ ਜ਼ਰੂਰ ਕਰਾਂਗੇ ਅਸੀਂ। ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਹੈ ਵੀ ਅਸੀਂ ਅੱਗੇ ਤੋਂ ਕੀ, ਅਸੀਂ ਪਹਿਲਾਂ ਵੀ ਨਹੀਂ ਵੇਚਦੇ ਸੀ ਤੇ ਅੱਗੇ ਵੀ ਧਿਆਨ ਰੱਖਾਂਗੇ।
ਅਗਰ ਕੋਈ ਦੁਕਾਨਦਾਰ ਪਕੜਿਆ ਜਾਂਦਾ ਫਿਰ?
ਉਹਦੇ ਖਿਲਾਫ ਕਾਰਵਾਈ ਹੋਊਗੀ ਜੀ, ਕੋਈ ਨਹੀਂ ਬਚੂ।